ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਜਿਵੇਂ ਤੁਹਾਨੂੰ ਪਤਾ, ਰਾਏਕੋਟ ਆਪਣੀ ਬਾਜ਼ਾਰ ਦੇ ਵਿੱਚੋਂ ਦੁਕਾਨ 1947 ਤੋਂ ਪਹਿਲਾਂ ਵਾਲੀ ਉਹ ਰੋਡ ਦੇ ਉੱਤੇ ਲਿਆਂਦੀ ਆਪਣੀ। ਜਿਵੇਂ ਟੈਂਪੂ ਅੱਡੇ ਦੇ ਸਾਹਮਣੇ ਇੱਧਰਲੇ ਪਾਸੇ ਪਾਸੀ ਰੈਡੀਮੇਡ ਆ ਗਿਆ ਤੇ ਇੱਧਰਲੇ ਪਾਸੇ ਨਾਲ ਪਾਣੀ ਵਾਲੀ ਉੱਚੀ ਟੈਂਕੀ ਆ ਗਈ। ਆ ਜਾਓ, ਤੁਹਾਨੂੰ ਇੱਕ ਵੀਡੀਓ ਦੇ ਨਾਲ ਜੁੜੇ ਰਹੀਓ, ਇਹਨੂੰ ਫੋਲੋ ਕਰ ਲਓ। ਫੋਲੋ ਕਰਨ ਦੇ ਨਾਲ ਕੀ ਹੁੰਦਾ ਵਾ, ਤੁਹਾਨੂੰ ਕੱਲ੍ਹ ਨੂੰ ਰੇਟਾਂ ਦਾ ਪਤਾ ਲੱਗ ਜਾਂਦਾ ਹਨਾ। ਹੁਣ ਇੱਕ ਚਮਨਪ੍ਰਾਸ਼ ਹੀ ਆਇਆ, ਆਪਾਂ ਮੋਟੀ ਜਿਹੀ ਐਗਜ਼ਾਮਪਲ ਲਗਾਉਂਦੇ ਹਾਂ ਚਮਨਪ੍ਰਾਸ਼ ਦੀ। ਹੁਣ ਇਹਦਾ ਪ੍ਰਿੰਟ ਹੈਗਾ, ਨਵਾਂ ਮਾਲ ਆਇਆ, ਅੱਜ ਹੀ ਆਇਆ। ਕੋਈ ਗਲਤ ਸਾਬਤ ਕਰਦੇ, ਕੋਈ ਮਾਲ ਨੂੰ ਡੁਪਲੀਕੇਟ ਸਾਬਤ ਕਰਦੇ, 50,000 ਰੁਪਏ ਇਨਾਮ ਦਊ ਉਹਨੂੰ ਖੜੇ ਪੈਰ, ਜੇ ਕੋਈ ਆ ਕੇ ਕਹਦੇ ਕਿ ਆਹ ਤੇਰੀ ਚੀਜ਼ ਗਲਤ ਆ ਜਾਂ ਡੁਪਲੀਕੇਟ ਆ। ਉਸ ਤੋਂ ਬਾਅਦ 430 MRP ਆ, 430 MRP। ਕੱਲੀ ਕੱਲੀ ਚੀਜ਼ ਇਹਨਾਂ ਨੇ ਉੱਤੇ ਰੇਟ ਲਾਈ ਜਾਂਦੇ ਆ। 340 ਰੁਪਏ ਦਾ, 430 MRP ਆ, 340 ਰੁਪਏ ਦਾ, ਨਾਲ 100 ਗ੍ਰਾਮ ਫ੍ਰੀ ਵੀ ਆ, ਯਾਨੀ ਕਿ 1 ਕਿਲੋ ਤੋਂ ਪਲੱਸ ਚਲੇ ਗਿਆ। ਵੈਸੇ 1 ਕਿਲੋ ਦਾ ਇਹਦੇ ਤੇ ਰੇਟ ਹੁੰਦਾ ਵਾ। ਉਸ ਤੋਂ ਬਾਅਦ ਆ ਜਾਂਦੀ ਆ, ਮਾਲ ਆਇਆ ਅੱਧਾ ਕਿਲੋ ਵਾਲਾ। ਅੱਧਾ ਕਿਲੋ ਦੇ ਵਿੱਚ ਕੀ ਆ ਆਪਣਾ ਕੰਮ, 240 ਪ੍ਰਿੰਟ, 240 ਪ੍ਰਿੰਟ 200 ਰੁਪਏ ਦਾ ਹੋ ਗਿਆ ਇਹ। ਇਹਦੇ ਤੇ ਵੀ ਰੇਟ ਲਾਵਾਂਗੇ ਹੁਣ, ਕੱਟ ਕੇ ਲਾਵਾਂਗੇ, 200 ਰੁਪਏ ਦਾ ਰੇਟ ਲੱਗ ਜਾਣਾ। ਉਸ ਤੋਂ ਬਾਅਦ ਆ ਗਈ ਸੈਂਸੋਡਾਈਨ ਪੇਸਟ। ਜਿਵੇਂ ਤੁਹਾਨੂੰ ਪਤਾ ਵਾ ਪਾਰਲਰ ਪੈਕ ਹੁੰਦੇ ਆ, ਜਿਵੇਂ ਆਪਾਂ ਬਲੀਚਾਂ ਕਹਿ ਦਿੰਦੇ ਹਾਂ, ਉਵੇਂ ਇਹਦੇ ਪੈਕ ਹੁੰਦੇ ਆ। 425, 2025 ਦਾ ਮਾਲ, 27 ਦੀ ਐਕਸਪਾਇਰੀ, ਰੇਟ 280 ਰੁਪਏ। 425 ਪ੍ਰਿੰਟ 280 ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਕਲੋਜ਼ਅਪ। ਕਲੋਜ਼ਅਪ ਦੇ ਵਿੱਚ ਰੇਟ ਐ ਨਾ, ਕੱਲੀ ਕੱਲੀ ਚੀਜ਼ ਦੇ ਉੱਤੇ ਲਾਉਂਦੇ ਆ। ਆਪਣਾ ਹੀਰੋ ਖੜਾ, ਰੇਟ ਲਾਈ ਜਾਂਦਾ, ਐ ਉੱਤੇ ਲਾ ਦਈਦੀ ਆ ਜਿਵੇਂ ਜਿਵੇਂ ਸਮਾਂ ਹੁੰਦਾ ਵਾ।